ਤੇ ਇਸ ਵਾਰ ਤੁਸੀਂ ਕਹਿੰਦੇ ਤੁਹਾਡੇ ਵਪਾਰੀ ਨਹੀਂ ਚੱਕਣ ਆਇਆਗਾ ਕੋਈ?
ਨਹੀਂ, ਐਤਕੀ ਆਏ ਨਹੀਂ ਜੀ ਹੈ।
ਕੋਈ ਵਪਾਰੀ ਨਹੀਂ ਜੀ ਆਇਆ ਇਸ ਵਾਰ।
ਐਤਕੀ ਕੋਈ ਵਪਾਰੀ ਨਹੀਂ ਆਇਆ।
ਅੱਛਾ ਜੀ, ਜਵਾਬ ਦੇ ਗਏ।
ਨਹੀਂ ਜੀ, ਸਭ ਜਵਾਬ ਦੇ ਗਏ ਜੀ ਲੋਕ।
ਪਤਾ ਨਹੀਂ ਜੀ ਹੁਣ ਕੀ ਗੱਲ ਹੈ।
ਅਸੀਂ ਜੀ ਕਿਸੇ ਨੂੰ ਵੀ ਗੁੰਮਰਾਹ ਨਹੀਂ ਕਰਨਾ ਚਾਹੁੰਦੇ, ਜ਼ਿਮੀਂਦਾਰ ਨੂੰ ਕੋਈ ਵੀ ਹੈ।
ਹਾਂਜੀ,
ਇੱਥੇ ਬੀਜ ਆਪਣੇ ਪਿੰਡ ਦੇ ਵਿੱਚ ਖੁੱਲ੍ਹਾ ਪਿਆ ਜੀ, ਸਾਰਿਆਂ ਕੋਲ ਲੈ ਸਕਦਾ ਜੀ।
ਜਿੱਥੇ ਮਰਜ਼ੀ ਲੈ ਲਓ, ਮੰਡੀਆਂ 'ਚ ਹਰੇਕ ਜਗ੍ਹਾ ਬੀਜ ਹੈ ਇਹਦਾ।
ਮੰਡੀ ਵਿੱਚ ਹਰੇਕ ਜਗ੍ਹਾ ਇਹਦਾ ਬੀਜ ਹੈਗਾ ਜੀ, ਕੋਈ ਸਪੈਸ਼ਲ ਬੀਜ ਨਹੀਂ ਜੀ ਹੈ, ਇਹੀ ਲੱਗਦਾ ਜੀ ਦੁਬਾਰੇ।
ਠੀਕ ਹੈ, ਇਹੀ ਲੱਗਦਾ।
ਹਾਂਜੀ
ਚਾਹੇ ਦਸ ਸਾਲ ਲਾਈ ਜਾ, ਚਾਹੇ ਇਹਨੂੰ ਪੰਜਾਹ ਸਾਲ ਲਾਈ ਜਾ, ਇਹੀ ਲੱਗਣਾ ਬਸ।
ਅੱਛਾ ਜੀ, ਇਹੀ ਲੱਗੀ ਜਾਣਾ।
ਇਹੀ ਲੱਗਣਾ।
ਹਾਂਜੀ,
ਤੇ ਮੰਡੀਆਂ 'ਚ ਬਾਈ ਕਿਹੜੀਆਂ ਕਿਹੜੀਆਂ 'ਚ ਪਿਆ?
ਮੰਡੀਆਂ 'ਚ ਵੀਰੇ ਸਾਰੀਆਂ, ਜਲੰਧਰ ਮੰਡੀ 'ਚ ਵੀ ਆ, ਰੋਪੜ ਮੰਡੀ 'ਚ, ਮੁਕਤਸਰ ਨਹੀਂ ਵੀ ਹੈਗਾ ਲੱਗਦਾ, ਖੰਨਾ, ਲੁਧਿਆਣਾ, ਦਿੱਲੀ ਦਾ ਨਾਰਮਲ ਹੈ ਇਹ,
ਠੀਕ ਹੈ, ਠੀਕ ਹੈ।
ਇਹ ਉਪਲਬਧ ਸਾਰਾ ਹੀ ਹੈ ਜੀ।
ਜਿੱਥੋਂ ਮਰਜ਼ੀ ਲੈ ਲਓ ਇਹਨੂੰ ਯਾਰ।
ਤੇ ਬਾਈ ਇਹ ਬੀਜ ਜਿਹੜਾ ਤੁਸੀਂ ਇਹ ਕੀ ਰੇਟ ਦੇ ਦੋਗੇ ਜੇ ਤੁਹਾਡੇ ਤੋਂ ਕੋਈ ਖਰੀਦੇ?
ਇਹ ਆਪਣਾ ਮੰਡੀ ਵਾਲਾ ਭਾਅ ਦਊਂਗੇ, ਇੱਕ ਸੌ ਤੀਹ ਰੁਪਏ ਮੰਡੀ ਦਾ ਭਾਅ ਚੱਲਦਾ।
ਮੰਡੀ ਦਾ ਰੇਟ ਦੇ ਦਾਂਗੇ ਜੀ
ਕਿਸਾਨ ਵੀਰੋ ਸਤਿ ਸ੍ਰੀ ਅਕਾਲ। ਅੱਜ ਆਪਾਂ ਖੜੇ ਆ ਚੰਡੀਗੜ੍ਹ ਦੇ ਨੇੜੇ। ਆ ਜਿਹੜਾ ਮੇਰੇ ਹੱਥ 'ਚ ਕਸ਼ਮੀਰੀ ਲਸਣ ਆ, ਇਸ ਦਾ ਬੜਾ ਰੌਲਾ ਪੈ ਰਿਹਾ ਕਿ ਬਹੁਤ ਮਹਿੰਗੀ ਖੇਤੀ ਹੁੰਦੀ ਹੈ ਇਹਦੀ ਤੇ ਬਹੁਤ ਮਹਿੰਗੇ ਭਾਅ 'ਚ ਵਿਕਦਾ ਵਾ ਤੇ ਬਹੁਤ ਕਮਾਈ ਹੁੰਦੀ ਆ, ਲੱਖਾਂ ਰੁਪਈਆ ਕਮਾਈ ਹੁੰਦੀ ਆ। ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਦਾ ਸੱਚਾਈ ਦੱਸਣ ਲੱਗੇ ਆ। ਬਾਈ ਉਹਨਾਂ ਕੋਲੇ ਆਏ ਸੀਗੇ, ਬਾਈ ਉਹਨਾਂ ਦਾ ਆਪਦੀ ਖੇਤੀ ਕੀਤੀ ਹੋਈ ਆ, ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਪਈ ਆ, ਪੰਜ ਤਰ੍ਹਾਂ ਦੀ ਵੈਰਾਈਟੀ ਨਿਕਲਦੀ ਹੈ ਇਹਦੇ ਵਿੱਚੋਂ। ਤੇ ਬਾਈ ਹੁਣੀ ਦੱਸਣਗੇ ਇਸ ਇਹਦਾ, ਕਿਉਂਕਿ ਇੱਕ ਚੀਜ਼ ਹੋਰ ਵੀ ਆ, ਅੱਜ ਦੇ ਟਾਈਮ 'ਚ ਜਿਹੜਾ ਬੀਜ ਤੇ ਬਹੁਤ ਯਾਨੀ ਕਿ ਇਹਦਾ ਬੀਜ ਜਿਹੜਾ ਵਾ ਕਸ਼ਮੀਰੀ ਲਸਣ ਕਹਿ ਕੇ ਚਾਰ ਸੌ ਪੰਜ ਸੌ ਰੁਪਏ ਕਿਲੋ ਵੇਚਿਆ ਜਾਂਦਾ ਵਾ। ਤੇ ਕਿੰਨੇ ਕੁਆਂਟਲ ਨਿਕਲਦਾ ਇਹ, ਕਿੰਨੇ ਕੁਆਂਟਲ ਨਿਕਲਦਾ ਲਸਣ, ਕਿੰਨੇ ਕੁਆਂਟਲ ਨਿਕਲਦਾ ਵਾ ਤੇ ਕੀ ਰੇਟ ਅੱਜ ਦਾ, ਉਹ ਸਾਰਾ ਬਾਈ ਉਹਨਾਂ ਨਾਲ ਕਰਾਂਗੇ ਗੱਲ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿੰਨੇ ਟਾਈਮ ਤੋਂ ਖੇਤੀ ਕਰ ਰਹੇ ਹੋ ਤੁਸੀਂ?
ਮੈਨੂੰ ਤਾਂ ਹੋ ਗਏ ਜੀ ਇਹਨੂੰ ਪੱਚੀ ਤੀਹ ਸਾਲ, ਤੀਹ ਤੇ ਵੀ ਜ਼ਿਆਦਾ ਹੀ ਹੋ ਗਏ ਹੋਣੇ, ਪੈਂਤੀ ਸਾਲ ਹੋ ਗਏ ਹੋਣੇ।
ਪੱਚੀ ਤੀਹ ਸਾਲ, ਪੈਂਤੀ ਸਾਲ।
ਹਾਂਜੀ
ਤੇ ਬਾਈ ਜੀ ਜਿਹੜਾ ਇਹਦਾ ਇਹਦੀ ਜਿਹੜੀ ਖੇਤੀ ਆ ਵੀ ਉਹਦੇ ਵਿੱਚ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ 'ਚ ਕਮਾਈ ਕਿੰਨੀ ਕੁ ਹੈਗੀ ਆ?
ਹਾਂਜੀ। ਕਮਾਈ ਇਹਦੀ ਸਬਜ਼ੀ ਵਾਲਾ ਕੰਮ ਹੈ ਜੀ।
ਅੱਛਾ ਜੀ,
ਕਿਸੇ ਸਾਲ ਲੱਖਾਂ ਵੱਟ ਹੋ ਜਾਂਦੇ, ਕਿਸੇ ਸਾਲ ਕੱਖ ਵੀ ਨਹੀਂ ਵੱਟ ਹੁੰਦਾ ਇਹਦਾ।
ਅੱਛਾ ਜੀ, ਠੀਕ ਹੈ।
ਕਿਸੇ ਸਾਲ ਪੰਜ ਰੁਪਈਏ ਵੀ ਵਿਕਦਾ।
ਇੱਕ ਜਿਹੜਾ ਆਹ ਆਹ ਹੈਗਾ ਵਾ ਕਸ਼ਮੀਰੀ ਲਸਣ।
ਇਹ ਇਹ ਪਿਛਲੇ ਸਾਲ ਸੋਹਣਾ ਇਹਦਾ ਸੱਟਾ ਲੱਗਿਆ ਏ, ਐਤਕੀ ਹੁਣ ਕੋਈ ਨਹੀਂ ਪੁੱਛ ਰਿਹਾ ਇਹਨੂੰ ਅਜਾਂ।
ਹਾਂਜੀ, ਠੀਕ ਹੈ,
ਚੱਕ ਚੱਕ ਕੇ ਆਲਾ ਦੁਆਲਾ ਅਸੀਂ ਤਾਂ ਵੇਚਤੇ ਆ, ਕੁਛ ਥੋੜ੍ਹੇ ਪਿਆ ਏ ਆਲਾ ਦੁਆਲਾ, ਉਹ ਵਿਕ ਜੂਗਾ ਉਹ ਵੀ ਚੱਕ ਕੇ।
ਠੀਕ ਹੈ। ਇਹ ਅੱਛਾ ਜੀ,
ਹੁਣ ਤਾਂ ਐਤਕੀ ਤਾਂ ਤਿੰਨ ਸੌ ਰੁਪਈਏ, ਚਾਰ ਸੌ, ਪੰਜ ਸੌ ਰੁਪਈਏ ਆ।
ਇਹ ਤਾਂ ਕਹਿੰਦੇ ਆਂਦੇ ਹਜ਼ਾਰ ਰੁਪਏ ਪੰਦਰਾਂ ਸੌ ਰੁਪਏ ਵਿਕ ਜਾਂਦਾ।
ਹਜ਼ਾਰ ਪੰਦਰਾਂ ਸੌ ਰੁਪਈਏ ਪਿਛਲੇ ਸਾਲ ਵਿਕ ਲਿਆ, ਹੁਣ ਨਹੀਂ ਵਿਕਿਆ ਐਤਕੀ ਕੋਈ ਵੀ ਨਾ ਪਿਆ ਹੀ ਐਤਕੀ।
ਅੱਛਾ ਜੀ, ਇਸ ਵਾਰ ਹਜੇ ਪਿਆ ਹੀ ਆ ਤੁਹਾਡੇ ਕੋਲੇ, ਵੀ ਜੇ ਕੋਈ ਖਰੀਦਦਾਰ ਹੋਵੇ ਤਾਂ ਖਰੀਦ ਵੀ ਸਕਦਾ।
ਹਾਂ,
ਠੀਕ ਹੈ। ਤੇ ਇਹਦਾ ਜਿਹੜਾ ਬੀਜ ਹੈਗਾ ਜੀ, ਆਹ ਬੀਜ ਹੈ ਇਹਦਾ?
ਆਹ ਬੀਜ ਹੈ।
ਅੱਛਾ ਜੀ, ਇਹ ਬੀਜ ਦਾ ਕੀ ਰੇਟ ਆ?
ਬੀਜ ਦਾ ਤਾਂ ਉਹੀ ਹੈ ਬਸ, ਇਹ ਵਿੱਚ ਤੇ ਫੁੱਟਿਆ ਵਾ ਉਹ ਰੱਖ ਲੈਂਦੇ ਅਸੀਂ, ਜਿਹੜਾ ਸਾਬਤ ਸਾਬਤ ਉਹ ਵਿਕ ਜਾਂਦਾ।
ਅੱਛਾ ਜੀ, ਨਹੀਂ ਜੇ ਅੱਜ ਤੁਹਾਡੇ ਤੋਂ ਇਹ ਬੀਜ ਖਰੀਦਣਾ ਹੋਵੇ ਕੀ ਰੇਟ ਆ ਇਹ ਤੁਹਾਡੇ ਕੋਲੇ?
ਬੀਜ ਹੁਣ ਤਾਂ ਇੱਕ ਸੌ ਤੀਹ ਚਾਲੀ ਰੁਪਈਏ, ਡੇਢ ਸੌ ਰੁਪਈਏ ਹੁਣ ਬੀਜ ਹੈ ਇਹਦਾ
ਇੱਕ ਸੌ ਤੀਹ ਤੋਂ ਲੈ ਕੇ ਇੱਕ ਸੌ ਅੱਸੀ।
ਅੱਛਾ, ਐਂਡ ਡੇਢ ਸੌ ਰੁਪਏ।
ਬਸ।
ਤੇ ਜਿਹੜਾ ਇਹ ਹੁਣ ਤੁਹਾਡੇ ਕੋਲ ਹੀ ਮਿਲ ਸਕਦਾ ਜਾਂ ਹੋਰ ਕਿਤੋਂ ਵੀ? ਨਹੀਂ ਤਾਂ ਕਹਿੰਦੇ ਕਿਉਂਕਿ ਜਿਹੜੇ ਬੰਦੇ ਨੂੰ ਨਹੀਂ ਪਤਾ ਉਹ ਚਾਰ ਸੌ ਪੰਜ ਸੌ ਰੁਪਏ ਵੀ ਭਰ ਰਿਹਾ ਵਾ ਇਸ ਬੀਜ ਦੇ।
ਸਾਡੇ ਨਹੀਂ, ਸਾਡੇ ਕੋਲ ਜਿੰਨਾ ਮਰਜ਼ੀ ਲੈ ਲਵੇ ਉਰੇ ਤੇ।
ਅੱਛਾ ਜੀ, ਤੇ ਇਹ ਤੇ ਜਿਹੜਾ ਖਰਚਾ ਜੇ ਕਹੀਏ ਖਰਚਾ ਕਿੰਨਾ ਕੁ ਆ ਜਾਂਦਾ ਜੀ?
ਖਰਚਾ ਇਹਦਾ ਜੇ ਤਾਂ ਇਹ ਚਣੀਆਂ ਪੱਟਣਾ ਏ, ਫਿਰ ਤਾਂ ਇਹਦੀ ਪਟਾਈ ਓ ਪਟਾਈ ਡੇਢ ਲੱਖ ਰੁਪਈਏ ਕਿੱਲੇ ਦੀ ਪੈਣੀ ਹੈ।
ਹਾਂਜੀ, ਕੱਲੀ ਪਟਾਈ।
ਪਟਾਈ ਪਟਾਈ ਪੈਣੀ ਫਿਰ ਤਾਂ।
ਅੱਛਾ ਜੀ, ਤੇ ਜਿਹੜਾ ਪਹਿਲਾਂ ਵਾਲਾ ਖਰਚਾ ਜਿਹੜਾ ਵਿੱਚ ਜਿਹੜਾ ਇਹਦੇ ਆਉਂਦਾ ਉਹ?
ਚਾਲੀ ਪੰਜਾਹ ਹਜ਼ਾਰ ਰੁਪਏ ਉਹ ਵੀ ਆ ਜਾਊਗਾ ਬਿਨਾਂ ਬੀਜ ਨੂੰ ਛੱਡ ਕੇ।
ਅੱਛਾ ਜੀ, ਦੋ ਲੱਖ ਰੁਪਇਆ ਹੋ ਗਿਆ।
ਬੀਜ ਨੂੰ ਛੱਡ ਕੇ।
ਤੇ ਬੀਜ ਕਿੰਨੇ ਦਾ ਪੈ ਜਾਂਦਾ?
ਬੀਜ ਤਾਂ ਅਸੀਂ ਅਸੀਂ ਤਾਂ ਗਿਣਦੇ ਨਹੀਂ, ਅਸੀਂ ਤਾਂ ਆਪਣਾ ਜਿੰਨਾ ਰਾ- ਲਾ ਲੈਂਦੇ ਆ ਵਿੱਚ।
ਕਿੰਨਾ ਇੱਕ ਕਿੱਲੇ ਦਾ ਕਿੰਨਾ ਪੈਂਦਾ ਬੀਜ?
ਦਸ ਕੁਇੰਟਲ, ਦਸ ਕੁਇੰਟਲ ਪੈ ਜਾਂਦਾ।
ਦਸ ਕੁਇੰਟਲ। ਉਹ ਵੀ ਫਿਰ ਬਹੁਤ ਜ਼ਿਆਦਾ ਹੋ ਗਿਆ, ਉਹ ਲੱਖ ਰੁਪਏ ਤੋਂ ਟੱਪ ਗਿਆ ਉਹ ਵੀ।
ਜੇ ਤਾਂ ਹੁਣ ਜਿਹੜੇ ਜਿਹਾ ਰੇਟ ਉਹੋ ਜਿਹਾ ਪ- ਉਹ ਜਿਹਾ ਉਹ ਲੱਗ ਜਾਣਾ।
ਵੱਧੇ ਪੈਂਦਾ ਜੀ ਦਸ
ਯਾਨੀ ਕਿ
ਜਿਹੜਾ
ਕੁਇੰਟਲ ਦਾ।
ਯਾਨੀ ਕਿ
ਜ਼ਿਮੀਂਦਾਰ ਨੇ ਮੁੱਲ ਦਾ ਲੈ ਕੇ ਲਾਉਣਾ, ਉਹਨੂੰ ਤਾਂ ਮਹਿੰਗਾ ਪੈਣਾ ਇਹ।
ਠੀਕ ਬਾਈ, ਇਹ ਸਾਢੇ ਕੁ ਤਿੰਨ ਲੱਖ ਰੁਪਇਆ ਖਰਚਾ ਸਾਰਾ ਟੋਟਲ ਆ ਜਾਂਦਾ?
ਹਾਂ ਜੀ, ਵੱਧੇ ਆ ਜਾਂਦਾ ਜੀ।
ਹਾਂਜੀ, ਆ ਜਾਂਦਾ ਜੀ।
ਅੱਛਾ ਜੀ।
ਹਾਂ ਜੀ, ਆਹ ਕਿੱਲੇ ਦਾ ਹੀ ਲਸਣ ਪਿਆ ਜੀ ਸਾਰਾ, ਦੇਖ ਲਓ ਤੁਸੀਂ, ਕੋਈ ਇੰਨਾ ਖਾਸ ਨਹੀਂ ਹੈਗਾ ਬਈ।
ਹਾਂਜੀ, ਠੀਕ ਹੈ।
ਤੀਹ ਕੁ ਕੁਇੰਟਲ ਆ ਸੁੱਕ ਕੇ, ਤੀਹ ਕੁ ਕੁਇੰਟਲ ਰਹਿ ਗਿਆ ਕਿੱਲੇ ਦਾ ਜੀ
ਪੈਂਤੀ ਚਾਲੀ ਕੁਇੰਟਲ ਮਸੀਂ ਨਿਕਲਦਾ ਬਸ, ਚਾਲੀ ਚਾਲੀ ਕੁਇੰਟਲ ਮਸੀਂ
ਅੱਛਾ ਜੀ,
ਸੁੱਕ ਕੇ,
ਨਿਕਲਦਾ ਕਿੱਲੇ ਦਾ।
ਠੀਕ।
ਚਾਲੀ ਕੁਇੰਟਲ ਮਸੀਂ ਨਿਕਲਦਾ ਜੀ।
ਤੇ ਹੁਣ ਜੇ ਆਪਾਂ ਅੱਜ ਦੀ ਜੇ ਗੱਲ ਕਰੀਏ ਇਹਦੀ ਹੁਣ ਕਮਾਈ ਦੀ, ਵੀ ਇਹ ਇੱਕ ਕਿੱਲੇ ਚੋਂ ਤੁਹਾਨੂੰ ਕਿੰਨੀ ਕਮਾਈ ਹੋਊਗੀ ਇਹ ਇਸ ਲਸਣ ਦੀ ਹੁਣ?
ਹਲੇ ਇਹਦੀ ਕੋਈ ਕਮਾਈ ਨਹੀਂ ਜੀ। ਆ ਪਿਆ ਉਰੇ ਤੁਹਾਡੇ ਸਾਹਮਣੇ, ਇੱਕ ਸੌ ਤੀਹ ਰੁਪਏ ਕਿੱਲੋ ਮੰਡੀ ਦਾ ਰੇਟ ਹੈ ਇਹਦਾ ਅੱਜ ਦਾ।
ਹਾਂਜੀ। ਅੱਛਾ ਜੀ।
ਹਾਂ, ਮੰਡੀਆਂ ਦੇ ਵਿੱਚ।
ਤੇ ਤੁਸੀਂ ਕਹਿੰਦੇ ਤੀਹ ਕੁਇੰਟਲ ਹੈਗਾ ਵਾ ਇਹ?
ਹਾਂ, ਤੀਹ ਕੁਇੰਟਲ ਆਏ, ਤੀਹ ਕੁ ਕੁਇੰਟਲ ਆਈ ਕਿੱਲੇ ਦਾ ਜੀ।
ਤੇ ਹਾਂਜੀ, ਸਾਢੇ ਤਿੰਨ ਲੱਖ ਦਾ, ਚਾਰ ਦਾ ਲਾ ਲਓ।
ਤਿੰਨ ਸਾਢੇ ਤਿੰਨ ਲੱਖ ਦਾ ਹੋਇਆ ਫਿਰ, ਚਾਰ ਦਾ ਲਾ ਲਓ, ਦੋ ਢਾਈ ਤਿੰਨ ਲੱਖ ਰੁਪਏ ਦਾ ਖਰਚਾ ਹੀ ਹੈ।
ਹਾਂ, ਤੇ ਤੇ ਚਾਰ ਲੱਖ ਦੇ ਜਿਹੜੀ ਆ ਦੂਸਰਾ ਕਸ਼ਮੀਰੀ ਲਸਣ ਜਿਹਨੂੰ ਕਹਿੰਦੇ, ਇਹ ਕਿੰਨਾ ਨਿਕਲਿਆ ਹੋਊਗਾ?
ਪਰ ਤਿੰਨ
ਇਹ ਨਿਕਲ ਗਈ ਤਿੰਨ ਕੁ ਸਾਢੇ ਕੁ ਤਿੰਨ ਕੁਇੰਟਲ ਨਿਕਲੀ ਮੇਰੇ ਕੋਲ ਜੀ।
ਇਹ ਚਾਰ
ਸਾਢੇ ਤਿੰਨ ਕੁਇੰਟਲ। ਤੇ ਇੱਕ ਇੱਕ ਜਿਹੜਾ ਹੋਰ ਰੰਗ 'ਚ ਪਈ ਹੈ ਇਹ
ਹਾਂ, ਸਭ ਦੀ ਅਲੱਗ-ਅਲੱਗ ਨਿਕਲਦੀ ਹੈ। ਇਹ ਕਾਲੀ ਹੋ ਜਾਂਦੀ ਜੀ ਵਿੱਚ, ਇਹਦਾ ਕੋਈ ਰੇਟ ਨਹੀਂ ਜੀ।
ਵਿੱਚ ਤੇ ਵੱਡੀ ਵੀ ਹੈ।
ਇਹ ਇਹ ਸਾਰੀ ਮਿਕਸ ਕਰਕੇ ਤਿੰਨ ਕੁਇੰਟਲ ਆ ਜਾਂ ਆ?
ਨਾ, ਹਾਂ, ਸਾਰੀ ਮਿਕਸ ਕਰਕੇ ਹੈ ਜੀ, ਇਹ ਛਟਾਈ ਹੋਈ ਵੀ ਹੈ ਜੀ।
ਅੱਛਾ ਜੀ। ਤੇ ਆ ਇਹ ਕੀ ਰੇਟ ਵਿਕੂਗੀ?
ਹਾਂ, ਇਹ ਵਿਕਣੀ ਹੈ ਜੀ ਫੁੱਲ ਰੇਟ ਇਸ ਟਾਈਮ ਤਾਂ। ਇਸ ਟਾਈਮ ਤਾਂ ਉਹੀ ਦੋ ਢਾਈ ਸੌ ਕਹਿੰਦੇ ਜੀ, ਹਾਲੇ ਤਾਂ ਪਈ ਹੈ ਜੀ ਸਾਡੀ।
ਅੱਛਾ ਜੀ,
ਹਾਂ, ਇੱਧਰ ਇਹ ਇਹ ਅਲੱਗ ਆ ਜੀ, ਇਹ ਤਾਂ ਸੌ ਰੁਪਏ ਕਹਿ ਦੋ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਇੱਦਾਂ ਦੀ ਕੋਈ ਨਹੀਂ ਹੈਗੀ।
ਠੀਕ ਹੈ। ਤੁਸੀਂ ਜੇ ਹੁਣ ਆਪਾਂ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਜਿਹੜੇ ਇਹ ਲੈ ਰਹੇ ਆ ਜਾਂ ਅੱਗੇ ਲਾਉਣ ਦੀ ਸੋਚ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕੀ ਕਿਹੋ ਜਿਹਾ ਖੇਤ, ਕਿੰਨਾ ਟਾਈਮ?
ਟਾਈਮ ਤਾਂ ਐਂ ਹੈ ਜੀ, ਟਾਈਮ ਦਾ ਤਾਂ ਸੱਤ ਮਹੀਨੇ ਦਾ ਹੈ ਜੀ, ਦਸਵੇਂ
ਅੱਛਾ ਜੀ,
ਸੱਤ ਮਹੀਨੇ ਦਾ ਗਿਆ ਜੀ, ਸਾਲ ਦਾ ਹੀ ਹੈ ਇਹਦਾ ਟਾਈਮ।
ਮਹੀਨੇ ਸਾਲ ਦਾ ਹੀ ਟਾਈਮ ਹੈ ਜੀ ਸਮਝ ਲਓ।
ਸਾਲ ਦਾ।
ਹਾਂ, ਇਹਨੇ ਹੁਣ ਹੁਣ ਵਿਕਣਾ ਕੋਈ ਨਹੀਂ ਇੰਨੇ ਛੇਤੀ,
ਹਾਂਜੀ।
ਸਿਆਲ ਵਿੱਚ ਜਾ ਕੇ ਵਿਕਣਾ ਜੀ ਇਹਨੇ।
ਇਹਨੇ ਵਿਕਣਾ ਜਾ ਗਿਆ ਜਨਵਰੀ ਦਸਵੇਂ ਗਿਆਰ੍ਹਵੇਂ ਮਹੀਨੇ ਮਾ।
ਬਾਕੀ ਤੁਸੀਂ ਕਹਿੰਦੇ ਖੇਤ ਵੀ ਜੇ ਖਾਲੀ ਰੱਖਣਾ ਪੈਂਦਾ ਵਾ।
ਥੋੜਾ ਸੰਨਮਾ ਖੇਤ ਹੋਵਾ ਜੀ, ਚੰਗੀ ਗੱਲ ਹੈ।
ਖੇਤ ਜੀਰੀ ਜੀਰੀ ਦੇ ਜੀਰੀ ਦੇ ਵੱਢ ਮਾ ਤਾਂ ਲੱਗਣਾ ਹੀ ਨਹੀਂ ਇਹਨੇ।
ਠੀਕ। ਸੰਨਵੇਂ ਖੇਤ ਵੀ ਥੋੜਾ ਜ਼ਿਆਦਾ ਹੋ ਜਾਂਦਾ, ਗ- ਗੱਠਾ ਵਧੀਆ ਬਣ ਜਾਂਦਾ ਜੀ।
ਹਾਂਜੀ, ਠੀਕ ਹੈ।
ਜੇ ਆਪਾਂ ਜੀਰੀ ਵਾਲੇ ਖੇਤ ਵਿੱਚ ਕਾਮਯਾਬ ਨਹੀਂ ਜੀ ਇਹ।
ਅੱਛਾ ਜੀ,
ਜੇ ਤੁਸੀਂ ਮੱਕੀ ਲਾਈ ਹੋਈ ਹੈ, ਉੱਥੇ ਕਾਮਯਾਬ ਹੈ, ਉੱਥੇ ਗੱਠਾ ਇਹਦਾ ਬਣ ਜਾਂਦਾ ਜੀ।
ਠੀਕ ਹੈ, ਠੀਕ ਹੈ ਜੀ।
ਤੇ ਜਿਹੜੇ ਇਹਨੂੰ ਖੇਤ ਤਕੜਾ ਚਾਹੀਦਾ ਜੀ ਬਸ, ਜਿੰਨਾ ਤਕੜਾ ਖੇਤ ਹੋਊਗਾ ਉਨਾ ਇਹਦਾ ਗੱਠਾ ਬਣ ਜੂਗਾ ਜੀ।
ਅੱਛਾ ਜੀ,
ਅਸੀਂ ਤਾਂ ਦੋ ਵਾਰੀ ਰੇਹ ਪਾਉਂਦੇ ਆ ਚ, ਇੱਕ ਵਾਰੀ ਹੁਣ ਪਾਇਆ ਗੋਹੇ ਦਾ, ਇੱਕ ਵਾਰੀ ਜਦ ਲਾਉਣਾ ਜਾਂ ਮੁਰਗੀਆਂ ਦਾ ਪਾਉਣਾ।
ਅੱਛਾ, ਹਾਂਜੀ ਹਾਂਜੀ। ਅੱਛਾ ਜੀ, ਦੋ ਵਾਰ ਦੇਸੀ ਖਾਦ ਹੀ।
ਦੋ ਵਾਰ ਦੇਸੀ ਲਾਉਣ ਤੇ ਪਹਿਲਾਂ ਪਹਿਲਾਂ,
ਦੋ ਵਾਰੀ ਲਾਉਣ ਤੋਂ ਪਹਿਲਾਂ ਪਹਿਲਾਂ
ਅੱਛਾ ਜੀ, ਅੱਛਾ, ਵੀ ਖੇਤ ਇਹਨੂੰ ਪੂਰਾ ਯਾਨੀ ਕਿ ਚੰਗਾ ਤੰਦਰੁਸਤ ਖੇਤ ਚਾਹੀਦਾ ਵਾ, ਤਗੜਾ ਖੇਤ।
ਸਾਲ 'ਚ ਦੋ ਵਾਰੀ ਬਸ। ਪੂਰਾ ਤਕੜਾ ਚਾਹੀਦਾ ਇਹਨੂੰ।
ਹਾਂਜੀ ਹਾਂਜੀ।
ਠੀਕ।
ਤੀਹ ਤੋਂ ਪੈਂਤੀ ਕੁਇੰਟਲ ਆਉਂਦਾ, ਜਿਹੜਾ ਕਹਿੰਦਾ ਵੀ ਅੱਸੀ ਪੰਜਾਹ ਕੁਇੰਟਲ, ਮੈਨੂੰ ਤਾਂ ਲੱਗਦਾ ਨਹੀਂ ਇੰਨਾ ਹੈ, ਨਹੀਂ ਇੰਨੇ ਕੁਇੰਟਲ ਨਹੀਂ ਆਉਂਦਾ।
ਨਾਰਮਲ ਸਬਜ਼ੀ ਜੋ ਸਬਜ਼ੀ ਦੇ ਵਿੱਚ ਹੈ ਜੀ, ਉਹੀ ਬਚਦਾ ਜੀ ਇਹਦੇ ਵਿੱਚ, ਕੋਈ
ਨੋਰਮਲ ਸਬਜ਼ੀ ਵਾਲਾ ਰੇਟ ਆ ਜੀ।
ਅੱਛਾ,
ਫਾਲਤੂ ਨਹੀਂ ਬਚਦਾ। ਕਈ ਵਾਰੀ ਘਾਟਾ ਵੀ ਪੈ ਜਾਂਦਾ ਜੀ।
ਠੀਕ ਹੈ ਜੀ। ਤੁਸੀਂ ਜਿਵੇਂ ਬਹੁਤ ਪੁਰਾਣੀ ਖੇਤੀ ਕਰ ਰਹੇ ਹੋ, ਤੇ ਵੱਧ ਤੋਂ ਵੱਧ ਜੇ ਆਪਾਂ ਪੂਰਾ ਯਾਨੀ ਕਿ ਖਰਚਾ ਕੱਢ ਕੇ ਕਹੀਏ, ਕਿੰਨਾ ਕਿੰਨੀ ਬਚਤ ਹੋਈ ਹੋਊਗੀ?
ਜੀ। ਦੇਖੋ ਜੀ, ਹੁਣ ਐਗਤੀ ਤਾਂ ਹੁਣ ਕੁਛ ਕਹਿ ਲੈ, ਅਸੀਂ ਤਾਂ ਕੋਈ ਠੀਕ ਹੀ ਨਹੀਂ।
ਤੀਹ ਤੇ ਚਾਲੀ।
ਹਾਂਜੀ।
ਪਿਛਲੇ ਸਾਲ ਆਏ ਆ ਜਦੋਂ ਜ਼ਿਆਦਾ ਬਚ ਗਏ, ਉਹਦੇ ਪਿਛਲੇ ਸਾਲ ਬਚਿਆ ਹੀ ਕੁਛ ਨਹੀਂ।
ਅੱਛਾ ਜੀ।
ਰੇਟ ਪਰ ਹੈ।
ਇਹ ਆਲੂ ਵਾਲਾ ਹਿਸਾਬ ਹੋ ਗਿਆ ਵੀ ਕਿਤੇ ਬਚ ਗਿਆ ਕਿਤੇ ਨਹੀਂ।
ਆਲੂ ਵਾਲਾ ਹੈ ਬਸ।
ਲਮ ਸਮ ਬਰਾਬਰ ਰਹਿੰਦਾ ਜੀ ਇਹਦਾ।
ਹਾਂ ਬਸ।
ਹਾਂਜੀ।
ਖਰਚੇ ਤੋਂ ਮਾੜਾ ਮੋਟਾ ਮੰਨ ਲਓ ਪੱਚੀ ਤੀਹ ਹਜ਼ਾਰ, ਚਾਲੀ ਹਜ਼ਾਰ ਰੁਪਈਆ ਬਚਤ ਹੋ ਜੂਗੀ ਵੀ, ਇਸ ਤੋਂ ਜ਼ਿਆਦਾ ਨਹੀਂ ਜੀ ਬਚਤ ਹੁੰਦੀ।
ਇੰਨੇ ਲੱਖ ਰੁਪਇਆ ਲਾ ਕੇ ਤੇ ਫਿਰ ਵੀ ਬਚਤ ਇੰਨੀ ਚਾਲੀ ਪੰਜਾਹ ਹਜ਼ਾਰ ਰੁਪਇਆ।
ਹਾਂਜੀ ਹਾਂਜੀ, ਕਿਉਂਕਿ ਅੱਠ ਮਹੀਨੇ ਦੀ ਇਹਦੀ ਮੰਨ ਲਓ ਵੀ ਫਸਲ ਦਾ ਟਾਈਮ ਹੈ, ਅੱਠ ਮਹੀਨੇ ਇਹ ਧਰਤੀ ਵਿੱਚ ਰਹਿੰਦਾ ਜੀ।
ਹਾਂਜੀ, ਸਾਲ ਹੀ ਹੋ ਗਿਆ ਪੂਰਾ ਲੰਘ ਗਿਆ।
ਸਾਲ ਹੋ ਗਿਆ ਜੀ, ਤੇ ਅੱਗੇ ਜਾ ਕੇ ਸਿਆਲ ਵਿੱਚ ਇਹਨੇ ਵਿਕਣਾ ਹੈ।
ਹਾਂ। ਹਾਂਜੀ।
ਉਸ ਤੋਂ ਪਹਿਲਾਂ ਜੀ ਕੋਈ ਇਹ ਕੋਈ ਖਰੀਦਦਾ ਨਹੀਂ, ਕੋਈ ਕੁਛ ਨਹੀਂ ਹੈ।
ਉਸ ਤੋਂ ਪਹਿਲਾਂ ਇੱਦਾਂ ਸਫਾਈ ਹੋਈ ਜਾਣੀ ਜੀ ਦੀ, ਦੋ ਵਾਰੀ ਹੋਰ ਹੋ ਲੈਣੀ ਹਲੇ,
ਆਹ ਸਫਾਈ ਹੋਈ ਜਾਣੀ, ਲੇਬਰ ਪੈ ਰਹੀ ਹੈ,
ਹੂੰ।
ਦੋ ਵਾਰੀ ਸਫਾਈ ਹੋ ਲੈਣੀ ਜੀ।
ਲੇਬਰ ਪੈ ਰਹੀ ਹੈ ਜੀ, ਸਫਾਈ ਹੋ ਰਹੀ ਹੈ।
ਅੱਛਾ ਜੀ।
ਹਾਲੇ ਤਾਂ ਪੱਲੇ ਤੋਂ ਪੈਸੇ ਪੈ ਰਹੇ ਆ।
ਤੁਸੀਂ ਆਹ ਜਿਹੜਾ ਆਹ ਕੱਢਦੇ ਹੋ, ਇਹ ਤੇ ਵੀ ਲੇਬਰ ਬਹੁਤ ਪੈਂਦੀ ਆ।
ਆਹ ਖਰਾ ਕਈ ਜਿਹੜੇ ਕਹਿੰਦੇ ਵੀ
ਆਹ ਜਿਹੜਾ
ਇਹ ਪਟਾਈ ਨਹੀਂ ਪੈਂਦੀ ਹੈ ਜੀ।
ਖਰਾਬ ਨਹੀਂ ਨਿਕਲਦਾ।
ਇਹ ਇਹ ਤੇ
ਹਾਂ ਜੀ ਹਾਂ,
ਇਹ ਦੇਖੋ ਜੀ,
ਇਹ ਤੇ ਲੇਬਰ ਕਿੰਨੀ ਪੈਂਦੀ?
ਇਹ ਤੇ ਤਾਂ ਵੱਧ ਪੈ ਜਾਂਦੀ ਜੀ, ਇਹ ਤਾਂ ਬਹੁਤ ਪੈ ਜਾਂਦੀ।
ਇੱਕ ਇੱਕ ਬੰਦਾ ਜੀ ਇਹਨੂੰ ਬੜੀ ਹੱਦ ਚਾਰ ਕਿਲੋ ਚੁੱਕਦਾ ਹੈ, ਸਾਢੇ ਤਿੰਨ ਚਾਰ ਕਿਲੋ
ਪੰਜ
ਅੱਛਾ ਜੀ।
ਤਿੰਨ ਕਿੱਲੋ ਹੀ ਚੁਗਦਾ
ਤਿੰਨ
ਦਿਹਾੜੀ ਦੇ ਵਿੱਚ,
ਹਾਂ।
ਕਿਲੋ ਦਿਹਾੜੀ ਦੀ,
ਠੀਕ ਹੈ ਜੀ।
ਤੇ ਤੁਸੀਂ ਕਹਿੰਦੇ ਹੋ ਜੀ ਤਿੰਨ ਸੌ ਰੇਟ ਰੱਖਦੇ ਹੋ, ਮੰਨਦੇ ਹੋ ਇਹਦਾ
ਉਹ ਖਰਚਾ ਬਹੁਤ ਜ਼ਿਆਦਾ ਪੈ ਜਾਂਦਾ ਜੀ। ਡੇਢ ਲੱਖ ਰੁਪਏ ਦੇ ਵਿੱਚ ਜੀ ਇਹ ਪਟਾਈ ਪਟਾਈ ਹੁੰਦੀ ਜੀ ਇਹਦੀ।
ਇਹਦੀ?
ਕਿੱਲੇ ਦੀ।
ਹਾਂਜੀ, ਕਿੱਲੇ ਦੀ ਖਰਚਾ ਹੁਣ ਤੁਸੀਂ ਦੇਖ ਲਓ ਜੀ, ਡੇਢ ਲੱਖ ਇਹ ਹੋ ਗਿਆ, ਮਤਲਬ ਟੋਟਲ ਇਹਦਾ ਸਾਢੇ ਤਿੰਨ ਤਿੰਨ ਲੱਖ ਰੁਪਈਆ ਖਰਚਾ ਆ ਜਾਂਦਾ ਜੀ ਕਿੱਲੇ ਦੇ ਉੱਪਰ।
ਅੱਛਾ ਜੀ, ਕਿੱਲੇ ਦੇ ਉੱਪਰ।
ਹਾਂਜੀ, ਫਿਰ ਜਾ ਕੇ ਉਸ ਤੋਂ ਬਾਅਦ ਸਾਡੀ ਬੱਚਤ ਹੋ ਨਾ ਹੋ ਇਹ ਕੋਈ ਪਤਾ ਨਹੀਂ ਜੀ।
ਤੇ ਬਾਈ ਇਹ ਦੱਸਦੇ ਤੁਸੀਂ, ਬਾਈ ਤੁਸੀਂ ਤਾਂ ਪਿਛਲੀ ਵਾਰ ਫਿਰ ਕਸ਼ਮੀਰ ਵੀ ਵੇਚਣ ਜਾ ਵੜੇ ਸੀਗੇ।
ਇਹ ਕੋਈ ਪਤਾ ਨਹੀਂ।
ਮੈਂ ਤਾਂ ਉੱਪਰ ਕਟੜਾ ਵੀ ਵੇਚਿਆ ਇਹਨੂੰ।
ਅੱਛਾ ਜੀ,
ਹਾਂ,
ਹਾਂ, ਇਹ ਪਿਛਲੇ ਸਾਲ।
ਉੱਥੇ ਰੇਟ ਵਧੀਆ ਮਿਲ ਗਿਆ।
ਉੱਥੇ ਮਿਲ ਗਿਆ ਤਾਂ ਠੀਕ।
ਹਾਂ,
ਤੇ ਇਸ ਵਾਰ ਤੁਸੀਂ ਕਹਿੰਦੇ ਤੁਹਾਡੇ ਵਪਾਰੀ ਨਹੀਂ ਚੱਕਣ ਆਇਆਗਾ ਕੋਈ?
ਨਹੀਂ, ਐਤਕੀ ਆਏ ਨਹੀਂ ਹੈ, ਐਤਕੀ ਕੋਈ ਵਪਾਰੀ ਨਹੀਂ ਆਇਆ।
ਕੋਈ ਵਪਾਰੀ ਨਹੀਂ ਜੀ ਆਇਆ ਇਸ ਵਾਰ, ਨਹੀਂ ਜੀ, ਸਭ ਜਵਾਬ ਦੇ ਗਏ ਜੀ ਲੋਕ।
ਅੱਛਾ ਜੀ, ਜਵਾਬ ਦੇ ਗਏ।
ਪਤਾ ਨਹੀਂ ਜੀ ਹੁਣ ਕੀ ਗੱਲ ਹੈ।
ਅਸੀਂ ਜੀ ਕਿਸੇ ਨੂੰ ਵੀ ਗੁੰਮਰਾਹ ਨਹੀਂ ਕਰਨਾ ਚਾਹੁੰਦੇ ਜ਼ਿਮੀਂਦਾਰ ਨੂੰ, ਕੋਈ ਵੀ ਹੈ।
ਹਾਂਜੀ,
ਇੱਥੇ ਬੀਜ ਆਪਣੇ ਪਿੰਡ ਦੇ ਵਿੱਚ ਖੁੱਲ੍ਹਾ ਪਿਆ ਜੀ, ਸਾਰਿਆਂ ਕੋਲ ਲੈ ਸਕਦਾ ਜੀ।
ਜਿੱਥੇ ਮਰਜ਼ੀ ਲੈ ਲਓ, ਮੰਡੀਆਂ 'ਚ ਹਰੇਕ ਜਗ੍ਹਾ ਬੀਜ ਹੈ ਤਾਂ
ਮੰਡੀ ਵਿੱਚ ਹਰੇਕ ਜਗ੍ਹਾ ਇਹਦਾ ਬੀਜ ਹੈਗਾ ਜੀ, ਕੋਈ ਸਪੈਸ਼ਲ ਬੀਜ ਨਹੀਂ ਜੀ ਹੈ, ਇਹੀ ਲੱਗਦਾ ਜੀ ਦੁਬਾਰੇ।
ਠੀਕ ਹੈ, ਇਹੀ ਲੱਗਦਾ।
ਹਾਂਜੀ
ਚਾਹੇ ਦਸ ਸਾਲ ਲਾਈ ਜਾ, ਚਾਹੇ ਇਹਨੂੰ ਪੰਜਾਹ ਸਾਲ ਲਾਈ ਜਾ, ਇਹੀ ਲੱਗਣਾ ਬਸ।
ਅੱਛਾ ਜੀ, ਇਹੀ ਲੱਗੀ ਜਾਣਾ।
ਇਹੀ ਲੱਗਣਾ।
ਹਾਂਜੀ,
ਤੇ ਮੰਡੀਆਂ 'ਚ ਬਾਈ ਕਿਹੜੀਆਂ ਕਿਹੜੀਆਂ 'ਚ ਪਿਆ?
ਮੰਡੀਆਂ 'ਚ ਵੀਰੇ ਸਾਰੀਆਂ, ਜਲੰਧਰ ਮੰਡੀ 'ਚ ਵੀ ਆ, ਰੋਪੜ ਮੰਡੀ 'ਚ, ਮੁਕਤਸਰ ਨਹੀਂ ਵੀ ਹੈਗਾ ਲੱਗਦਾ, ਖੰਨਾ, ਲੁਧਿਆਣਾ, ਦਿੱਲੀ ਦਾ ਨੋਰਮਲ ਹੈ ਇਹ,
ਠੀਕ ਹੈ, ਠੀਕ ਹੈ।
ਇਹ ਉਪਲਬਧ ਸਾਰਾ ਹੀ ਹੈ ਜੀ।
ਜਿੱਥੋਂ ਮਰਜ਼ੀ ਲੈ ਲਓ ਇਹਨੂੰ ਯਾਰ।
ਤੇ ਬਾਈ ਇਹ ਬੀਜ ਜਿਹੜਾ ਤੁਸੀਂ ਇਹ ਕੀ ਰੇਟ ਦੇ ਦੋਗੇ ਜੇ ਤੁਹਾਡੇ ਤੋਂ ਕੋਈ ਖਰੀਦੇ?
ਇਹ ਆਪਣਾ ਮੰਡੀ ਵਾਲਾ ਭਾਅ ਦਊਂਗੇ, ਇੱਕ ਸੌ ਤੀਹ ਰੁਪਏ ਮੰਡੀ ਦਾ ਭਾਅ ਚੱਲਦਾ।
ਮੰਡੀ ਦਾ ਰੇਟ ਦੇ ਦਾਂਗੇ ਜੀ,
ਅੱਛਾ ਜੀ, ਇੱਕ ਸੌ ਤੀਹ ਰੁਪਏ ਦੋਗੇ ਇਹ।
ਹਾਂ, ਉਹੀ ਰੇਟ ਮਿਲੂਗਾ ਜੀ। ਹਾਂ ਬਿਲਕੁਲ, ਜੋ ਰੇਟ ਚੱਲਦਾ ਮੰਡੀ ਦਾ ਰੇਟ ਹੋਊਗਾ ਉਹੀ ਮਿਲੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਆਣ ਕੇ ਲੈ ਜਾਵੇ, ਅਸੀਂ ਆ ਕੇ ਜਿੰਨਾ ਜਿਵੇਂ ਮਰਜ਼ੀ ਜਿੰਨਾ ਮਰਜ਼ੀ ਲੈ ਜਾਏ।
ਜਿੱਥੋਂ ਮਰਜ਼ੀ ਮੰਡੀ ਦਾ ਰੇਟ ਪਤਾ ਕਰ ਲੈਣ, ਸਭ ਤੋਂ ਆ ਕੇ ਬੀਜ ਲੈ ਜਾਓ।
ਟੰਨਾਂ ਦੇ ਹਿਸਾਬ ਨਾਲ ਪਿੰਡ ਦੇ ਵਿੱਚ ਬੀਜ ਪਿਆ ਹੈ, ਟੰਨਾਂ ਦੇ।
ਅੱਛਾ ਜੀ, ਇਸੇ ਤੁਹਾਡੇ ਇਕੱਲੇ ਪਿੰਡ ਦੇ ਵਿੱਚ ਹੀ?
ਹਾਂ, ਸਾਡੇ ਇਕੱਲੇ ਸੈਣੀ ਮਾਜਰਾ ਪਿੰਡ ਦੇ ਵਿੱਚ,
ਹਾਂਜੀ,
ਅੱਛਾ ਜੀ,
ਨਿਊ ਚੰਡੀਗੜ੍ਹ ਦੇ ਵਿੱਚ ਟੰਨਾਂ ਦੇ ਹਿਸਾਬ ਨਾਲ ਬੀਜ ਪਿਆ, ਜਿੰਨਾ ਮਰਜ਼ੀ ਲੈ ਜਾਓ ਇੱਥੇ ਤੋਂ। ਗੱਠੀ ਵੀ ਪਈ ਹੈ ਜੀ ਐਤਕੀ।
ਗੱਠੀ ਵੀ ਪਈ ਹੈ ਜੀ।
ਅੱਛਾ ਜੀ।
ਹੂੰ
ਇਹ ਮੇਰੇ ਹਿਸਾਬ ਨਾਲ ਆਪਣੇ ਤਾਂ ਕਿਸੇ ਕੰਮ ਹੀ ਨਹੀਂ ਗਏ, ਸਿਰਫ ਮੈਡੀਸਨ ਦੇ ਵਾਸਤੇ ਹੀ ਆ, ਹੈ ਨਾ ਜੀ?
ਹਾਂ, ਬਿਲਕੁਲ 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 ਸਹੀ ਗੱਲ।
ਇਹ ਦਵਾਈਆਂ ਵਾਸਤੇ ਹੀ ਵਰਤਿਆ ਜਾਣਾ ਸਿਰਫ।
ਹਾਂ, ਇਹ ਦਵਾਈਆਂ ਵਾਸਤੇ ਹੀ ਵਰਤੀ ਜਾਂਦੀ ਹੈ ਜੀ ਇਹ।
ਠੀਕ ਹੈ,
ਇਹ ਇਸ ਸਾਲ ਵਿਕੀ ਨਹੀਂ ਹੈਗੀ, ਇਸ ਸਾਲ ਇੱਦਾਂ ਹੀ ਪਈ ਆ। ਪਿਛਲੇ ਸਾਲ ਇਹਨਾਂ ਨੋਟ ਪਟਾਤੇ ਤੇ ਐਤਕੀ ਨਹੀਂ, ਐਤਕੀ ਤਾਂ ਬਸ ਆਈ ਚਲਾਈ ਜੀ ਚੱਲ ਰਹੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਬਿਲਕੁਲ ਠੀਕ ਹੈ।
ਤੇ ਦੋਸਤੋ ਜੇ ਤੁਸੀਂ ਬੀਜ ਖਰੀਦਣਾ ਚਾਹੁੰਦੇ ਆ, ਬਾਈ ਉਹਨਾਂ ਦੇ ਸੰਪਰਕ ਨੰਬਰ ਦੇ ਦਿੰਨੇ ਆ ਤੇ ਉਹ ਤੇ ਤੁਸੀਂ ਸੰਪਰਕ ਕਰਕੇ ਤੇ ਬਾਕੀ ਪੂਰੀ ਜਾਣਕਾਰੀ ਆਪਾਂ ਦੱਸਤੀ ਆ। ਜੇ ਹੋਰ ਵੀ ਕੋਈ ਡਿਟੇਲ ਚਾਹੀਦੀ ਹੋਈ ਤਾਂ ਉਹ ਬਾਈ ਉਹਨਾਂ ਨਾਲ ਗੱਲ ਕਰ ਸਕਦੇ ਹੋ। ਧੰਨਵਾਦ ਬਾਈ ਜੀ।